ਜੀ ਜੋ ਤੁਸੀਂ ਜਿਵੇਂ ਕਿਹਾ ਪਹਿਲੀ ਗੱਲ ਤਾਂ ਬੜੀ ਖੁਸ਼ੀ ਹੋਈ ਆ ਤੇ ਥੋਡੇ ਰਾਹੀਂ ਖਾਸ ਤੌਰ ਤੇ ਸਾਰੇ ਰਾਜਸਥਾਨ ਦੇ ਲੋਕਾਂ ਦਾ ਤੇ ਰਾਜਸਥਾਨ ਦੇ ਐਮਐਲਏ ਸਮਾਨ ਦਾ ਜਿਨ੍ਹਾਂ ਨੇ ਮੈਨੂੰ ਇੰਡੀਪੈਂਡੈਂਟ ਨਿਰ ਮਤਲਬ ਕਿਸੇ ਇਲੈਕਸ਼ਨ ਤੋਂ ਬਗੈਰ ਉਹਨਾਂ ਨੇ ਮੈਨੂੰ ਜਿਤਾ ਕੇ ਭੇਜਿਆ ਉੱਥੇ ਦੇ ਮੁੱਖ ਮੰਤਰੀ ਸਾਹਿਬ ਸਾਰਿਆਂ ਦਾ ਬਹੁਤ ਧੰਨਵਾਦ ਮੈਂ ਕੀਤਾ ਏ ਤੇ ਅੱਜ ਜਿਹੜੀ ਆ ਕੇ ਉਥ ਚੱਕੀ ਆ ਉਥ ਲਈ ਆ ਉਥੇ ਵੀ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ ਜਿਹੜੇ ਉਹ ਵੀ ਰਾਜਸਥਾਨ ਤੋਂ ਨੇ ਤੇ ਹੋਰ ਖੁਸ਼ੀ ਹੋਈ ਤੇ ਪਹਿਲਾਂ ਵੀ ਜਦੋਂ ਲੋਕ ਸਭਾ ਚ ਹੁੰਦੇ ਸੀ ਤਾਂ ਉਦੋਂ ਵੀ ਸੌਂਚ ਕਾਉਣ ਵਾਲੇ ਸਾਡੇ ਰਾਜਸਥਾਨ ਦੇ ਉਥੇ ਵੀ ਸਪੀਕਰ ਸੀ ਇਸ ਕਰਕੇ ਰਾਜਸਥਾਨ ਦੀ ਮੈਂ ਸਮਝਦਾ ਬੜੀ ਚੜ੍ਹਾਈ ਆ ਰਾਜਸਥਾਨ ਜਿਹੜਾ ਇਹ ਉਹ ਬੜਾ ਇੱਕ ਸਚਾਈ ਵਾਲਾ ਇਮਾਨਦਾਰੀ ਵਾਲਾ ਮਿਹਨਤਕਸ਼ ਛੂਰਵੀਰ ਲੋਕਾਂ ਦਾ ਇਹ ਇੱਕ ਸਟੇਟ ਆ ਤੇ ਹਰ ਚੀਜ਼ ਮਿਲਦੀ ਆ ਇਹਨਾਂ ਨੇ ਉੱਥੇ ਰੇਗਿਸਤਾਨ ਵੀ ਦੇਖੇ ਆ ਉਹ ਮਿਹਨਤ ਕਰਨ ਜਾਣਦੇ ਆ ਵੀ ਕਿਸ ਤਰੀਕੇ ਨਾਲ ਕਠਿਨਾਈਆਂ ਦੇ ਵਿੱਚ ਕਿਸ ਤਰੀਕੇ ਨਾਲ ਗਰਮੀ ਦੇ ਵਿੱਚ ਰੇਗਿਸਤਾਨ ਮਾਰੂਥਲ ਜਿਹਨੂੰ ਕਹਿੰਦੇ ਆ ਉਹਦੇ ਵਿੱਚੋਂ ਇਹ ਜੀਣਾ ਇਹਨਾਂ ਨੇ ਸਿੱਖਿਆ ਏ ਤੇ ਪੰਜਾਬ ਵਾਂਗੂ ਬਾਰਡਰ ਤੇ ਰਾਖੀ ਵੀ ਕਰਦੇ ਆ ਉਸੇ ਤਰੀਕੇ ਨਾਲ ਬਹੁਤ ਵੱਡੀ ਗਿਣਤੀ ਫੌਜ ਚ ਪੈਰਾਮਿਲਟਰੀ ਫੋਰਸਸ ਆਪਾਂ ਦਿੱਲੀ ਚ ਬੈਠੇ ਆ ਦਿੱਲੀ ਦੀ ਗੱਲ ਕਰ ਲਓ ਤੇ ਇਹ ਲੋਗ ਨੇ ਜਿਹੜੇ ਇਹ ਸਾਰੇ ਬੜੇ ਮਿਹਨਤੀ ਹਿੰਮਤੀ ਲੋਗ ਨੇ ਤੇ ਮੈਨੂੰ ਮੌਕਾ ਮਿਲਿਆ ਰਾਜਸਥਾਨ ਦੀ ਸੇਵਾ ਕਰਨ ਦਾ ਦੇਸ਼ ਦੀ ਸੇਵਾ ਕਰਨ ਦਾ ਮੈਂ ਰਾਜਸਥਾਨ ਦੇ ਲੋਕਾਂ ਦਾ ਦਿਲੋਂ ਤੁਹਾਨੂੰ ਮਤਲਬ ਗਹਿਰਾਈਆਂ ਤੋਂ ਮੈਂ ਦਿਲ ਦੀਆਂ ਤੋਂ ਉਹਨਾਂ ਦਾ ਧੰਨਵਾਦੀ ਹਾਂ ਲੇਕਿਨ ਆਪਕੇ ਪੁਰਾਣੇ ਸਾਥੀ ਲਗਾਤਾਰ ਸਵਾਲ ਖੜੇ ਕਰਦੇ ਤੇ ਉਹਨਾਂ ਕੋ ਕਿਆ ਬੀਤ ਦੇਖੋ ਸਾਥੀ ਤਾਂ ਸਾਥੀ ਹੋ ਰਹਿੰਦੇ ਹੁੰਦੇ ਆ ਉਹ ਤਾਂ ਰਹਿਣਾ ਹੀ ਆ ਪਰ ਮੈਂ ਤਾਂ ਇਹੀ ਗੱਲ ਕਹਿੰਦਾ ਸੀ बार-बार ਵੀ ਮੈਂ ਬੀਜੇਪੀ ਚ ਗਿਆ ਤੇ ਮੈਨੂੰ ਆਪਣੀ ਪਾਰਟੀ ਤੇ ਪੂਰਾ ਆਪਣੀ ਪਾਰਟੀ ਲੀਡਰਸ਼ਿਪ ਤੇ ਪੂਰਾ ਭਰੋਸਾ ਸੀ ਜੋ ਮੈਨੂੰ ਜੋ ਮੈਂ ਕੰਮ ਕਰਨਾ ਚਾਹੁੰਦਾ ਸੀ ਕਾਂਗਰਸ ਪਾਰਟੀ ਚ ਰਹਿ ਕੇ ਮੈਨੂੰ ਉਹਨਾਂ ਨੇ ਮੌਕਾ ਨਹੀਂ ਦਿੱਤਾ ਉਹ ਉਹਨਾਂ ਦੀ ਮਰਜ਼ੀ ਹੁਣ ਉਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਪਰ ਮੈਨੂੰ ਭਾਜਪੀ ਨੇ ਆ ਕੇ ਬਹੁਤ ਛੇਤੀ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਤੇ ਮੈਂ ਤਾਂ ਉਹਨਾਂ ਦਾ ਕਰਜ਼ਈ ਆ ਜੇ ਜੋ ਕੁਛ ਮੇਤੋਂ ਬਣ ਪਾਊਗਾ ਮੈਂ ਪਾਰਟੀ ਲਈ ਵੀ ਕਰੂੰਗਾ ਤੇ ਜੋ ਮੇਰੇ ਤੇ ਜ਼ਿੰਮੇਵਾਰੀਆਂ ਐ ਚਾਹੇ ਉਹ ਰੇਲਵੇ ਦੇ ਸਟੇਸ਼ਨਾਂ ਨੂੰ ਹੋਣ ਮਹਿਕਮੇ ਚ ਚਾਹੇ ਉਹ ਰੇਲਵੇ ਲਾਈਨਾਂ ਦਾ ਹੋਣ ਚਾਹੇ ਉਹ ਨਮੀਆਂ ਅਸੀਂ ਆਉਣ ਵਾਲੇ ਦਿਨਾਂ ਚ ਜਿਹੜੀਆਂ ਅੰਮ੍ਰਿਤ ਜਿਹੜੀਆਂ ਭਾਰਤ ਟ੍ਰੇਨ ਨੇ ਉਹ ਆਮ 슬ੀਪਰ ਕਲਾਸ ਜਾਂ ਨੌਨ ਏਸੀ ਨੇ ਉਹ ਅਸੀਂ ਕੱਢ ਰਹੇ ਆ ਬਹੁਤ ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਬੰਦੇ ਬਾਰਤ ਉਸ ਤਰੀਕੇ ਨਾਲ ਹੀ ਇਹ ਅਮਰਿਤ ਬਾਹਰਤ ਜਿਹੜੀਆਂ ਆ ਉਹਦੀ ਸ਼ੁਰੂਆਤ ਕਰਾਂਗੇ ਤੇ ਹੋਰ ਇਸੇ ਤਰੀਕੇ ਨਾਲ ਕਪੂਰਥਲਾ ਦੇ ਵਿੱਚ ਬੜੇ ਚੰਗੀ ਸਾਡੇ ਕੋਚੀਜ਼ ਨੇ ਕੁਛ ਦਿਨਾ ਚ ਅਸੀਂ ਜਾ ਕੇ ਉੱਥੇ ਦੇਖਾਂਗੇ ਡਿਜ਼ਾਈਨ ਹੋ ਰਿਹਾ ਵੀ ਬਾਰਾਮੂਲਾ ਤੱਕ ਜਿਹੜੀ ਟ੍ਰੇਨ ਜਾਣੀ ਆ ਉਹ ਟਰੈਕ ਜਿਹੜਾ ਬਣ ਚੁੱਕਿਆ ਉਹ ਅਲੱਗ ਤਰ੍ਹਾਂ ਦੇ ਕੋਚੀਜ਼ ਨੇ ਤੇ ਕੱਲ ਹੀ ਮੀਟਿੰਗ ਇਸ ਬਾਰੇ ਹੋਈ ਆ ਕਿਉਂਕਿ ਪਿਛਲੇ ਦਿਨਾਂ ਚ ਬੜੀ ਇੱਕ ਦੋ ਗੱਲਾਂ ਦਾ ਬੜਾ ਇਸ਼ੂ ਆ ਰਿਹਾ ਸੀ ਵੀ ਕੁਝ ਹੋਰ ਬਹੁਤ ਵੱਡੀ ਇੰਪਰੂਵਮੈਂਟ ਦੀ ਲੋੜ ਆ ਸਫਾਈ ਦੀ ਖਾਸ ਤੌਰ ਤੇ ਟ੍ਰੇਨ ਦੇ ਵਿੱਚ ਉਹ ਉਹਦੇ ਵਿੱਚ ਬਦਲਾਅ ਲਿਆਂਦਾ ਗਿਆ ਹੈ ਉਹਦੇ ਵਿੱਚ ਹਰ ਕੋਚ ਚ ਬੰਦੇ ਵਧਾਏ ਗਏ ਨੇ ਉਹਨਾਂ ਦਾ ਜਿਹੜਾ ਦੁਬਾਰਾ ਟੈਂਡਰ ਨੇ ਉਹ ਕੀਤੇ ਗਏ ਨੇ ਵੀ ਸਭ ਤੋਂ ਜ਼ਿਆਦਾ ਫੋਕਸ ਆ ਜਿਹੜਾ ਉਹ ਟ੍ਰੇਨ ਚ ਆਮ ਯਾਤਰੀ ਦਾ ਸਫਾਈ ਦਾ ਏ ਤੇ ਉਹਦੇ ਉੱਤੇ ਫੋਕਸ ਆਉਣ ਵਾਲੇ ਦਿਨਾਂ ਚ ਅਸੀਂ ਬਹੁਤ ਜ਼ਿਆਦਾ ਧਿਆਨ ਦੇ ਰਹੇ ਹਾਂ ਲੇਕਿਨ ਬਿੱਟੂ ਜੀ ਇਸ ਤਰ੍ਹਾਂ ਕਿ ਆਪਨੇ ਰੇਲਵੇ ਦੀ ਗੱਲ ਕਰੀ ਆਜ ਕੱਲ ਟ੍ਰੇਨ ਨੂੰ ਲੈ ਕੇ ਘਟਨਾਇ ਬਹੁਤ ਵੱਡ ਗਈਆਂ ਹੈ ਇਸ ਦੇ ਪਿੱਛੇ ਵਜ੍ਹਾ ਕੀ ਹੈ ਆਪ ਨੇ ਇਸ ਦੀ ਜਾਂਚ ਕਰਵਾਈ ਦੇਖੋ ਇਹ ਬਹੁਤ ਇੱਕ ਸੀਰੀਅਸ ਤੁਸੀਂ ਕਮਲ ਜੀ ਇਸ਼ੂ ਚੱਕਿਆ ਜਿਹਦੇ ਪਿੱਛੇ ਬਹੁਤ ਐਸੀਆਂ ਗੱਲਾਂ ਵੀ ਆਈਆਂ ਹੈ ਜਿਹੜੀਆਂ ਕਿ ਬਾਹਰ ਦੱਸਣ ਯੋਗ ਨਹੀਂ ਗੀਆਂ ਐਸਾ ਸ਼ਰਾਰਤਾ ਹੋਈਆਂ ਹੈ ਵੀ ਜਦੋਂ ਦੀ ਮੋਦੀ ਸਾਹਿਬ ਤੀਜੀ ਵਾਰ ਬਣ ਗਏ ਬਹੁਤ ਟ੍ਰੈਕਸ ਤੇ ਐਸੀਆਂ ਗੱਲਾਂ ਕੀਤੀਆਂ ਗਈਆਂ ਵੀ ਕੋਈ ਨਾ ਕੋਈ ਐਕਸੀਡੈਂਟ ਵਾਪਰੇ ਤੁਸੀਂ ਹੁਣ ਕਹੋਗੇ ਫਿਰ ਇਹਦੇ ਪਿੱਛੇ ਕੌਣ ਨੇ ਲੋਕ ਉਹ ਅੱਗੇ ਕਿਉਂ ਨਹੀਂ ਆ ਰਹੇ ਕਿਉਂ ਨਹੀਂ ਲੈ ਕੇ ਜਾਂਦੇ ਬੜੀਆਂ ਇਨਵੈਸਟੀਗੇਸ਼ਨ ਇਸ ਤੇ ਚੱਲ ਰਹੀਆਂ ਕਈ ਕਈ ਜਗ੍ਹਾ ਬੜੇ ਬੜੇ ਪੱਥਰ ਰੱਖੇ ਗਏ ਕਈ ਕਈ ਜਗ੍ਹਾ ਲੋਹੇ ਦੇ ਗਾਰਡਰ ਰੱਖੇ ਗਏ ਕਈ ਮੈਲਾ ਫਾਈਟ ਅਟੈਂਸ਼ਨਸ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਏ ਉਹ ਰਿਪੋਰਟ ਪੂਰੀ ਜਿਹੜੀ ਆ ਉਹ ਬਣ ਰਹੀ ਆ ਇਹਦੇ ਵਿੱਚ ਕਿਉਂਕਿ 20000 ਟ੍ਰੇਨਾਂ ਤਕਰੀਬਨ ਰੋਜ਼ ਚੱਲਦੀ ਆ ਤੇ ਐਸੀਆਂ ਗੱਲਾਂ ਘਟਣਾ ਵੀ ਜਿਹੜੀਆਂ ਮੂਰੇ ਆਈਆਂ ਪਰ ਅਸੀਂ ਬੜੀ ਸਖਤੀ ਨਾਲ ਤੇ ਅ ਨਿਗਰਾਨੀ ਦਾ ਕੰਮ ਹੋ ਰਿਹਾ ਤੇ ਤੁਸੀਂ ਦੇਖਿਆ ਆ ਕੁਸ਼ ਇਹ ਸਰਕਾਰ ਇੱਕਦਮ ਬਣਨ ਤੋਂ ਬਾਅਦ ਇਹ ਘਟਨਾਵਾਂ ਕੁਸ਼ ਵਧੀਆਂ ਸੀ ਤੇ ਹੁਣ ਫੇਰ ਔਨ ਟ੍ਰੈਕ ਬਿਲਕੁਲ ਕੰਮ ਚੱਲ ਪਿਆ ਏ ਇਹਦੇ ਉੱਤੇ ਬੜੀ ਨਿਗਰਾਨੀ ਰੱਖੀ ਜਾ ਰਹੀ ਆ ਤੇ ਆ ਪਿਛਲੇ ਡੇਢ ਮਹੀਨੇ ਚ ਤੁਸੀਂ ਦੇਖੋਗੇ ਜਿਹੜਾ ਇੱਕ ਦੋ ਐਸੇ ਹਾਦਸੇ ਹੋਏ ਸੀ ਉਹ ਵੀ ਬਿਲਕੁਲ ਆਨਲਾਈਨ ਜਿਹੜਾ ਹੈ ਉਹ ਸੁਧਾਰ ਲੇ ਗਏ ਅੱਛਾ ਪੰਜਾਬ ਸਰਕਾਰ ਨੇ ਬੈਟਰੋਲ ਡੀਜ਼ਲ ਪਰ ਵੈਟ ਬਣਾ ਦਿਆ ਹੈ ਜਿਸki ਵਜ੍ਹਾ ਸੇ ਇਸ ਪਰ ਅਬ ਆਮ ਜਨਤਾ ਕੋ ਜੇ ਪਰ ਭਾਰੀ ਪੜੇਗਾ ਕਿਵੇਂ ਦੇਖੋ ਮੈਂ ਅੱਜ ਪੁੱਛਣਾ ਚਾਹਣਾ ਇਨਡੀ ਲਾਇੰਸ ਕਿ ਜਿੱਥੇ ਜਿੱਥੇ ਇਹਨਾਂ ਨੇ ਸਰਕਾਰਾਂ ਕੀ ਇਹਦਾ ਨੇ ਤਮਾਸ਼ਾ ਬਣਾਤਾ ਅੱਜ ਹਿਮਾਚਲ ਦੇ ਵਿੱਚ ਇਹਨਾਂ ਕੋਲ ਤਨਖਾਹ ਦੇਣ ਨੂੰ ਪੈਸੇ ਨਹੀਂ ਉੱਥੇ ਕੀ ਹੋ ਜਾਊਗਾ ਮੰਤਰੀਆਂ ਦੇ ਤੇ ਉਹਨਾਂ ਦੀਆਂ ਤਨਖਾਹਾਂ ਬੰਦ ਕਰਕੇ ਮਤਲਬ ਇਸ ਹਾਲਾਤ ਬਣ ਗਏ ਆ ਤੁਹਾਡੇ ਫਿਰ ਇਹ ਕਹਿੰਦੇ ਸਰਕਾਰ ਬਣਾਓ ਦੂਜੀ ਸਰਕਾਰ ਇੰਡੀ ਲਾਇੰਸ ਦੀ ਹੈਗੀ ਥੋੜੀ ਪੰਜਾਬ 'ਚ ਅੱਜ ਬਜਟ ਖਤਮ ਹੁੰਦੇ ਜੇ ਹਿੰਮਤ ਸੀ ਤਾਂ ਬਜਟ ਦੇ ਵਿੱਚ ਰੱਖਦੇ ਤਾਂ ਇਹ ਗੱਲ ਬਜਟ ਸੈਸ਼ਨ 'ਚ ਕਿਉਂ ਨਾ ਰੱਖੀ ਉਹ ਖਤਮ ਹੋਇਆ ਤੇ ਅੱਜ ਸਵੇਰੇ ਜਿਹੜਾ ਲੱਖ ਤੋੜਤਾ ਲੋਕਾਂ ਦਾ ਮਾਰ ਕੇ ਇਸ ਤਰੀਕੇ ਨਾਲ ਬਿਜਲੀ ਦਾ ਡੀਜ਼ਲ ਪੈਟਰੋਲ ਦਾ 18-1800 ਕਰੋੜ ਰੁਪਈਆ ਇਹਦੇ ਨਾਲ ਜਿਹੜਾ ਇਹ ਉਹ ਲੋਕਾਂ ਤੇ ਭਾਰ ਪੈਣਾ ਹੈ ਤੁਸੀਂ ਅੰਦਾਜ਼ਾ ਲਾਓ ਵੀ ਟੋਟਲ ਸਰਕਾਰ ਕ੍ਰਾਈਸਿਸ 'ਚ ਕਿਸੇ ਨੂੰ ਪਤਾ ਹੀ ਨਹੀਂ ਵੀ ਹੋ ਕੀ ਰਿਹਾ ਕੀ ਨਹੀਂ ਹੋ ਰਿਹਾ ਜਿਹੜਾ ਫਾਈਨਾਂਸ ਮਿਨਿਸਟਰ ਨੇ ਉਹਨਾਂ ਨੂੰ ਜਿਹੜਾ ਇਹ ਉਹ ਦਿੱਲੀੋਂ ਜਿਹੜਾ ਇਹ ਉਹ ਗਾਈਡਲਾਈਨਸ ਲੈਣੀਆਂ ਪੈਂਦੀਆਂ ਏ ਉਹਨਾਂ ਦਾ ਹੁਕਮ ਲੈਣਾ ਪੈਂਦਾ ਏ ਹੁਣ ਅੱਧੇ ਜੇਲ੍ਹ 'ਚ ਨੇ ਅੱਧੇ ਜੇਲ੍ਹ 'ਚੋਂ ਬਾਹਰ ਨੇ ਉਹ ਹੁਕਮ ਆ ਰਹੇ ਆ ਨਹੀਂ ਆ ਰਹੇ ਕਿਵੇਂ ਆ ਰਹੇ ਆ ਧੀਸ ਕਰਕੇ ਮੈਂ ਸਮਝਦਾ ਇਹ ਕੰਮ ਆਟੋ ਤੇ ਲੱਗਿਆ ਹੋਇਆ ਏ ਤੇ ਉਸ ਤਰੀਕੇ ਨਾਲ ਜੋ ਉਹਨਾਂ ਦੀ ਸਮਝ ਹੁਣ ਉਹਨਾਂ ਨੇ ਭਾਈ ਅੱਗੇ ਕਿਉਂਕਿ ਅੱਜ ਅਗਸਤ ਨੇ ਸਤੰਬਰ ਸ਼ੁਰੂ ਆ ਤੇ ਅੱਜ ਤੱਕ ਕਿਸੇ ਵੀ ਮਲਾਜ਼ਮ ਨੂੰ ਤਨਖਾਹ ਨਹੀਂ ਗਈ ਤੇ ਮਲਾਜ਼ਮ ਨਾ ਛੱਡ ਕੇ ਬਹਿ ਜਾਣ ਸਾਰਾ ਸਿਸਟਮ ਕਲਾਪਸ ਨਾ ਹੋ ਜਾਵੇ ਉਹਨਾਂ ਨੇ ਇੱਕ ਸੌਖਾ ਤਰੀਕਾ ਲੱਭਿਆ ਵੀ ਹੋਰ ਤਾਂ ਕੋਈ ਲੱਭਦਾ ਨਹੀਂ ਭਾਈ ਆਹੀ ਇੱਕ ਫਾਈਲ ਤੇ ਸਾਈਨ ਕਰਕੇ ਰੇਟ ਵਧਾ ਦਿਓ ਤੇ ਜਿਹੜਾ 1 ਕਰੋੜਾਂ ਰੁਪਈਆ ਲੋਕਾਂ ਦੀਆਂ ਜੇਬਾਂ ਚੋਂ ਕੱਢ ਲਓ ਉਈਓ ਮੰਗ ਲਓ ਲੋਕਾਂ ਤੋਂ ਵੀ ਸਾਡੇ ਕੋਲ ਹੈ ਨਹੀਂਗਾ ਭਾਈ ਸਾਡੇ ਆਦਾਨ ਪੇਟੀ ਲੱਗੀ ਆ ਮੁੱਖ ਮੰਤਰੀ ਦੇ ਘਰ ਦੇ ਬਾਹਰ ਜਾਂ ਮੰਤਰੀਆਂ ਦੇ ਇਹਦੇ ਵਿੱਚ ਦਾਨ ਉਈਓ ਲੋਕਾਂ ਤੋਂ ਮੰਗ ਲਓ ਐਂ ਜੇਬਾਂ ਚੋਂ ਜਰੂਰ ਜਰੂਰ ਕੱਢਣਾ ਲੋਕਾਂ ਦੇ ਪਰ ਟੋਟਲ ਇੰਡੀ ਐਲਾਈਅንስ ਜਿਹੜੀ ਕਾਂਗਰਸ ਪਾਰਟੀ ਹੁਣ ਹੁਣੇ ਕਹਿਣਗੇ ਨਹੀਂ ਭਾਈ ਫਿਰ ਹਰਿਆਣੇ ਚ ਤਾਂ ਤੁਸੀਂ ਕਹਿ ਰਹੇ ਹੋ ਸੀ ਐਲਾਈਅንስ ਕਰ ਰਹੇ ਆ ਪਹਿਲਾਂ ਤੁਹਾਡਾ ਦੇਸ਼ ਚ ਵੀ ਲਾਇਅੰਸ ਸੀ ਤੇ ਪੰਜਾਬ ਚ ਇਸ ਕਰਕੇ ਦੋਨੋਂ ਰੜਕੇ ਖੇਡ ਰਹੇ ਆ ਦੋਨਾਂ ਕੋਲ ਕੋਈ ਗੱਲ ਨਹੀਂ ਗਈ ਦੋਨਾਂ ਕੋਲ ਕੋਈ ਬਾਤ ਨਹੀਂ ਗਈ ਦੋਨਾਂ ਕੋਲ ਕੋਈ ਸਮਝ ਨਹੀਂ ਗਈ ਇਸ ਕਰਕੇ ਇਸ ਵੇਲੇ ਚੱਕਰਾਂ ਮਾਰਨ ਵਾਲੀ ਗੱਲ ਹੋ ਰਹੀ ਆ ਜਦੋਂ ਮੈਂ ਬਾਰ ਬਾਰ ਤੁਹਾਡੇ ਚੈਨਲ ਨਾਲ ਮੈਂ ਮੰਤਰੀ ਬਣਦੇ ਹੀ ਇਹ ਗੱਲ ਕਹੀ ਸੀ ਵੀ ਰੱਬ ਦੇ ਵਾਸਤੇ ਪੰਜਾਬ ਲਈ ਆਜੋ ਪੰਜਾਬ ਲਈ ਗੱਲ ਕਰਜੋ ਪਰ ਕਿਸੇ ਨੇ ਅੱਜ ਤੱਕ ਪੰਜਾਬ ਦੇ ਬਾਰੇ ਇਹਨਾਂ ਦੇ ਮੰਤਰੀ ਇਹਨਾਂ ਦੇ ਸੰਤਰੀ ਕਿਸੇ ਨੇ ਗੱਲ ਨਹੀਂ ਕੀਤੀ ਸਾਰੀਆਂ ਸਕੀਮਾਂ ਲੈਪਸ ਹੋ ਰੀਆਂ ਸਾਰਾ ਪੈਸਾ ਲੈਪਸ ਹੋ ਰਿਹਾ ਤੇ ਸਿਰਫ ਇੱਕ ਝੂਠੀ ਉੱਚ ਬੈਠੇ ਆ ਵੀ ਨਹੀਂ ਜੀ ਕੇਜਰੀਵਾਲ ਜੇਲ੍ਹ ਚਾ ਤਾਂ ਅਸੀਂ ਦਿੱਲੀ ਕਿਉਂ ਆਈਏ ਕੇਜਰੀਵਾਲ ਨੇ ਕਿਹਾ ਹੋਇਆ ਵੀ ਜੇ ਨਾ ਤਾਂ ਮੈਂ ਜੇਲ੍ਹ ਚੋਂ ਤਾਂ ਪੰਜਾਬ ਦੇ ਲਈ ਇਨਾਂ ਤੋਂ ਕੋਈ ਸੈਂਟਰ ਸਕੀਮ ਦਾ ਪੈਸਾ ਨਹੀਂ ਲੈਣਾ ਮਰਵਾਈ ਜੋ ਲੋਕਾਂ ਨੂੰ ਪੰਜਾਬ ਦੇਆਂ ਨੂੰ ਬਈ ਆਡੀ ਅੱਕਾ ਪੈਸਾ ਰੋਕਾ ਗਿਆ ਹੈ ਕੇਨ ਸਰਕਾਰ ਦੁਆਰਾ ਕਿਉਂ ਨਹੀਂ ਜਾਰੀ ਕੀਤਾ ਜਾ ਰਹਾ ਨਹੀਂ ਮੈਂ ਤਾਂ ਹੈਰਾਨ ਇਹ ਆ ਵੀ ਆ ਕੇ ਉਰੇ ਆ ਕੇ ਗੱਲ ਤਾਂ ਕਰੇ ਕੋਈ ਵੀ ਰੋਕਿਆ ਗਿਆ ਉੱਥੇ ਬਿਆਨ ਦੇਈ ਜਾਂਦੇ ਆ ਆ ਕੇ ਦੱਸਣ ਤਾਂ ਸਹੀ ਵੀ ਕਿਹੜਾ ਰੋਕਿਆ ਜੇ ਕਿਹੜਾ ਇੱਕ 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 ਕਿਸੇ ਵੀ ਇਹਨਾਂ ਨੇ ਨੀਤੀਯੋਗ ਦੀ ਮੀਟਿੰਗ 'ਚ ਨਹੀਂ ਆਉਣਾ ਇੱਕ ਵੀ ਇਹਨਾਂ ਨੇ ਫਰਾਂਸ ਮਿਸਟਰ ਦੀ ਮੀਟਿੰਗ 'ਚ ਨਹੀਂ ਆਉਣਾ ਇੱਕ ਵੀ ਇਹਨਾਂ ਨੇ ਕਿਸੇ ਚੀਫ ਮਿਨਿਸਟਰ ਦੇ ਪ੍ਰਾਈਮ ਮਿਨਿਸਟਰ ਦੀ ਮੀਟਿੰਗ 'ਚ ਨਹੀਂ ਆਉਣਾ ਪੈਸਾ ਦੱਸਣ ਦਾ ਸਹੀ ਵੀ ਕਿਹੜਾ ਰੁਕਿਆ ਏ ਉੱਥੇ ਬੈਠੇ ਅਖਬਾਰਾਂ 'ਚ ਬਿਆਨ ਦੇਣੇ ਆ ਮੀਡੀਆ 'ਚ ਪ੍ਰੈਸ ਕਾਨਫਰੈਂਸ 'ਚ ਕਰ ਲਿਆ ਹੁਣ ਤਾਂ ਸਹੀ ਗੱਲ ਕਰਨ ਆ ਕੇ ਵੀ ਕਿਹੜਾ ਪੈਸਾ ਰੁਕਿਆ ਏ ਜਿਹੜਾ ਵੀ ਪੈਸਾ ਹੋਊਗਾ ਉਹ ਬਾਕੀ ਸਟੇਟਾਂ ਨੂੰ ਮਿਲਦਾ ਪੰਜਾਬ ਨੂੰ ਕਿਉਂ ਨਹੀਂ ਮਿਲੂਗਾ ਮਿਲੂਗਾ ਹੀ ਮਿਲੂਗਾ ਪਰ ਹੋਵੇ ਤਾਂ ਸਹੀ ਕੋਈ ਸਭ ਮਿਸਯੂਜ਼ ਕਰਕੇ ਸਭ ਖਾ ਪੀ ਚੁੱਕੇ ਨੇ ਉਸਨੂੰ ਲੋਕਾਂ ਨੂੰ ਗਮਰਾਹ ਕਰਦਿਆ ਝੂਠਾ ਜਿਹੜਾ ਇਹ ਉਹ ਲਾਰੇ ਲਾ ਕੇ ਰੱਖਿਆ ਹੋਇਆ ਏ ਉਹ ਅੱਜ ਫਟ ਗਿਆ ਲਾਰੇ ਕਿਸਾਨੋ ਦੀ ਸਮੱਸਿਆ ਕਿਉਂ ਨਹੀਂ ਹੱਲ ਹੋ ਪਾਰੀ ਹੈ ਕਿਸਾਨ ਲਗਾਤਾਰ ਜੱਦੀ ਸੰਭੂ ਬਾਰਡਰ ਪਰ ਬੈਠੇ ਹੋਏ ਆਂ ਅੱਜ ਬਲਕਿ ਪੰਜਾਬ ਕੈਬਨਿਟ ਨੇ ਕਿਸਾਨੋ ਕੋ ਬੁਲਾਇਆ ਹੈ 3 ਵਜੇ ਚਰਚਾ ਜੋ ਹੈ ਉਹਨਸੇ ਕੀ ਜਾਏਗੀ ਮੈਂ ਤਾਂ ਇਹੀ ਤਾਂ ਕਹਿ ਰਿਹਾ ਵੀ ਪੰਜਾਬ ਨੇ ਤਾਂ ਹਜੇ ਤੱਕ ਖੇਤੀ ਨੀਤੀ ਨਹੀਂ ਬਣਾਈ ਖੇਤੀ ਨੀਤੀ ਤਾਂ ਬਣਾਉਣ ਪਹਿਲਾਂ ਵੀ ਪੰਜਾਬ ਦੀ ਗੱਲ ਕੀ ਆ ਕਿ ਉਹ ਉੱਥੇ ਹੀ ਫੇਰ ਉੱਥੇ ਖੜੇ ਆਂ ਵੀ ਪੰਜਾਬ ਦੇ ਕਿਸਾਨ ਦਾਇ ਚ ਰੌਲਾ ਨਹੀਂਗਾ ਕਿਸਾਨ ਦੇ ਜਿਹੜੇ ਕੁਝ ਲੀਡਰ ਬਣੇ ਹੋਏ ਆ ਰੌਲਾ ਉਹਨਾਂ ਦਾ ਏ ਉਹ ਜਿੱਦਣ ਸੋਚ ਉਹਨਾਂ ਦਾ ਦਿਮਾਗ ਜਿੱਦਣ ਹੁਣ ਉਹ ਤਾਂ ਵਾਰੀ ਬੰਨੀ ਆ ਉਹ ਕਹਿੰਦੇ ਜੀ ਮੈਂ ਇੰਨੇ ਧਰਨੇ ਲਾ ਤੇ ਇਹਦਾ ਨਾਮ ਉੱਚਾ ਹੋ ਗਿਆ ਹੁਣ ਅਸੀਂ ਵੀ ਧਰਨੇ ਲਾਵਾਂਗੇ ਜਦੋਂ ਉਹਦਾ ਨਾਮ ਉਹ ਕਹਿੰਦਾ ਵੀ ਲੈ ਵੀ ਉਹ ਦੂਜੀ ਯੂਨੀਅਨ ਦੀ ਗੱਲ ਬਣ ਗਈ ਉਹ ਇਸ ਵੇਲੇ ਅਖਬਾਰਾਂ ਚ ਖਬਰਾਂ ਚ ਉੱਤੇ ਆ ਗਿਆ ਮੈਂ ਥੱਲੇ ਰਹਿ ਗਿਆ ਉਹ ਕਹਿੰਦਾ ਮੈਂ ਵੀ ਅੱਜ ਲੋਕ ਲੈ ਕੇ ਆ ਸੜਕ ਰੋਕਦਾ ਉਹ ਤਾਂ ਆਪਸ ਵਿੱਚ ਕੰਪੀਟੀਸ਼ਨ ਚੱਲਿਆ ਹੋਇਆ ਵੀ ਉਹਨਾਂ ਦੀ ਸਰਵਾਈਵਲ ਦੀ ਲੜਾਈ ਆ ਕਿਸਾਨਾਂ ਨਾਲ ਕਿਸੇ ਨੂੰ ਕੋਈ ਮਤਲਬ ਨਹੀਂ ਉਹਨਾਂ ਨੂੰ ਤਾਂ ਇਹ ਮਤਲਬ ਆ ਕਿਸਾਨੀ ਯੂਨੀਅਨ ਧਰਨਾ ਸੜਕ ਬੰਦ ਕਰਕੇ ਅਖਬਾਰ ਚ ਨਾਂ ਕੀਦਾ ਆਉਂਦਾ

ਇਹ ਤੀਜੀ ਵਾਰ ਸਰਕਾਰ ਬਣੂਗੀ ਤੁਸੀਂ ਦੇਖੋਗੇ ਬੀਜੇਪੀ ਨੇ ਤਾਂ ਆਪਣੀ ਲਿਸਟ ਵੀ ਜਾਰੀ ਕਰਤੀ ਜਿਹੜੇ ਥੋੜੇ ਰਹਿ ਗਏ ਉਹ ਲਿਸਟ ਜਾਰੀ ਹੋ ਜੂਗੀ ਤੇ ਇਸ ਕਰਕੇ ਉਹ ਤਾਂ ਹਜੇ ਰੌਲਾ ਹੀ ਪੈ ਰਹੇ ਆ ਉਹ ਹਜੇ ਤਾਂ ਆਮ ਆਦਮੀ ਨਾਲ ਨਹੀਂ ਮਕਾਰੇ ਹਜੇ ਉਹ ਜਿਹੜੇ ਆ ਕੁਸ਼ਤੀਆਂ ਵਾਲੇ ਜਿਨ੍ਹਾਂ ਨੇ ਧਰਨੇ ਦਿਵਾਉਂਦੇ ਸੀ ਇਹਨਾਂ ਤੋਂ ਉਹਨਾਂ ਨਾਲ ਨਹੀਂ ਮਕਾਰੇ ਹਜੇ ਤਾਂ ਕਈਆਂ ਦੇ ਸਹਾਰੇ ਭਾਲਦੇ ਫਿਰਦੇ ਆ ਵੀ ਕਿਹਨੂੰ ਟਿਕਟਾਂ ਕਿਉਂਕਿ ਉਹਨਾਂ ਕੋਲ ਟਿਕਟਾਂ ਜਿਹੜੀਆਂ ਐ ਦੇਣ ਨੂੰ ਬੰਦੇ ਹੀ ਨਹੀਂ ਉਹ ਤਾਂ ਇਕੱਠੇ ਕਰਦੇ ਫਿਰਦੇ ਆ ਵੀ 10 ਟਿਕਟਾਂ ਆਮ ਆਦਮੀ ਨੂੰ ਦੇ ਦਿਓ ਦਾਂਸਾਂ ਰੈਸਲਰਾਂ ਜਿਹੜੇ ਨੇ ਧਰਨਾ ਦਿੱਤਾ ਸਾਡੇ ਸਾਡੇ ਕਹਿਣ ਤੇ ਉਹਨਾਂ ਨੂੰ ਦੇ ਦੋ ਉਹਨਾਂ ਕੋਲ ਤਾਂ ਬੰਦੇ ਹੀ ਕੈਂਡੀਡੇਟ ਹੀ ਹਨੀਗੇ ਇਸ ਕਰਕੇ ਭਾਜਪਾ ਕਦੇ ਵੀ ਜਾਤ ਪਾਤ ਦੀ ਗੱਲ ਨਹੀਂ ਪਰ ਬੰਦਾ ਮਾਨ ਸਤਕਾਰ ਸਭ ਨੂੰ ਮਿਲਦਾ ਹੈ ਜਿਵੇਂ ਤੁਸੀਂ ਆਪ ਦੱਸਿਆ ਪੰਜਾਬੀ ਨੂੰ ਵੀ ਮਿਲੂਗੀ ਸਿੱਖ ਨੂੰ ਵੀ ਮਿਲੂਗੀ ਹਰ ਬੰਦੇ ਨੂੰ ਟਿਕਟ ਹੈ ਜਿਹੜੀ ਭਾਜਪਾ ਨੂੰ ਭਾਜਪਾ ਦਿੰਦੀ ਆ ਪਰ ਕਾਂਗਰਸ ਦਾ ਦੇਖੋ ਕਾਂਗਰਸ ਕੀ ਕਰਦੀ ਆ